ਮੇਰਾ ਵੀਰ ਗੋਲਡੀ ਤੇ ਬਾਟੀ ਤੇ ਵੀਰੇ ਸਾਡੇ ਪਿੰਡ ਦੀ ਸ਼ਾਨ।
ਸਾਡੇ ਝਾਕੀ ਵਾਲੇ ਵੀਰਾਂ ਦਾ, ਜੋ ਕਿ ਪਿਛਲੇ 164 ਸਾਲ ਤੋਂ ਸਾਡੀ ਇਹ ਸੇਵਾ ਕਰ ਰਹੇ ਨੇ, ਝਾਕੀ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਅੱਗੇ ਲਿਆਓ ਭਾਈ।
ਸਾਡੇ ਝਾਕੀਆਂ ਵਾਲੇ ਸੇਵਾਦਾਰ ਵੀਰਾਂ ਨੂੰ ਬੇਨਤੀ ਆ ਕਿ ਜੋ ਕਿ ਝਾਕੀ ਬਾਰੇ ਦੱਸਣ।
ਉਰੇ ਨੂੰ ਘੁਮਾ ਲਓ ਰਵੀ ਜੀ, ਸਟੇਜ ਕਨੀ ਨੂੰ ਐਂ ਘੁਮਾ ਲਓ, ਐਂ ਲੈ ਜਾਓ ਐਂ। ਸਾਡੇ ਮੁੱਖ ਮਹਿਮਾਨ ਮਾਰਕੀਟ ਕਮੇਟੀ ਚਨਾਰਥਲ ਦੇ ਚੇਅਰਮੈਨ ਰਸ਼ਮਿੰਦਰ ਸਿੰਘ ਜੀ ਰਾਜਾ, ਜੋ ਕਿ ਸਾਡੇ ਮੁੱਖ ਮਹਿਮਾਨ ਨੇ ਅੱਜ, ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਔਰ ਕਲੱਬ ਜੋ ਰਾਮਲੀਲਾ ਕਮੇਟੀ ਦੇ ਝਾਕੀ ਵਾਲਿਆਂ ਦੇ ਨਾਲ ਆਏ ਨੇ, ਉਹ ਇਨਾਮ ਦੇਣਾ ਚਾਹੁੰਦੇ ਨੇ, ਉਹਨਾਂ ਨੂੰ ਫਿਰ ਬੁਲਾਇਆ ਜਾਵੇ ਸਟੇਜ ਦੇ ਨੇੜੇ। ਜੋ ਝਾਕੀ ਵਾਲੇ ਦੇ ਪ੍ਰਬੰਧਕ ਆਏ ਨੇ ਭਾਈ ਸਾਹਿਬ, ਸਾਡੇ ਚੇਅਰਮੈਨ ਸਾਹਿਬ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਜਾਣਾ ਹੈ। ਚੰਦਰ ਨੂੰ ਬੇਨਤੀ ਹੈ, ਚੰਦਰ ਨੂੰ ਚੇਅਰਮੈਨ ਸਾਹਿਬ ਵੱਲੋਂ ਆ ਕੇ ਸਟੇਜ ਤੇ ਆ ਕੇ।
62 ਕਿਲੋ ਦਾ ਵਜ਼ਨ ਵੀ 91 ਹੋਊਗਾ ਜੀ। ਇੱਕ ਪਿੰਡ ਪਿਓਰ ਖੇਡਿਆ ਜਾਊਗਾ। 70 ਚ ਤਿੰਨ ਖਿਡਾਰੀ ਬਾਹਰ ਦੇ ਹੋਣਗੇ।
ਹੈਲੋ, ਇਸ ਤੋਂ ਅਗਲਾ ਮੈਚ ਵਾਲੀਬਾਲ ਦਾ ਸਰਾਲ।
ਝਾਕੀ ਹੋਇਆ ਵੀਰੋ, ਜਦੋਂ ਲਕਸ਼ਮਣ ਜੀ ਮੂਰਛਿਤ ਹੋਏ ਤੇ ਤਾਂ ਦੱਸਿਆ ਗਿਆ ਤਾ ਕਿ ਵੈਦ ਨੂੰ ਲੈ ਕੇ ਆਉਣਾ ਪਊਗਾ।
ਤਾਂ ਬਜਰੰਗ ਬਲੀ ਜੀ ਰਾਵਣ ਦੇ।
ਹੈਲੋ ਦੋਸਤੋ, ਜਿਹੜੀ ਤੁਸੀਂ ਇਹ ਝਾਕੀ ਬਣੀ ਹੋਈ ਦੇਖ ਰਹੇ ਹੋ, ਇਹਦਾ ਜਿਹੜਾ ਇਤਿਹਾਸਕ ਪੱਖ ਆ ਉਹ ਇਹ ਹੈ ਕਿ ਜਦੋਂ ਰਾਮਲੀਲਾ 'ਚ ਆਪਾਂ ਦੇਖਿਆ ਕਿ ਲਕਸ਼ਮਣ ਜੀ ਬੇਹੋਸ਼ ਹੋ ਜਾਂਦੇ ਨੇ, ਉਹਨਾਂ ਨੂੰ ਇਲਾਜ ਦੀ ਲੋੜ ਹੁੰਦੀ ਹੈ, ਤਾਂ ਹਨੂਮਾਨ ਜੀ ਦੀ ਡਿਊਟੀ ਲਾਈ ਜਾਂਦੀ ਹੈ ਭਗਵਾਨ ਰਾਮ ਜੀ ਵੱਲੋਂ ਕਿ ਜਾਓ, ਕਿਸੇ ਚੰਗੇ ਵੈਦ ਨੂੰ ਲੈ ਕੇ ਆਓ ਤਾਂ ਕਿ ਲਕਸ਼ਮਣ ਜੀ ਦਾ ਜਿਹੜਾ ਇਲਾਜ ਆ ਉਹ ਕਰਵਾਇਆ ਜਾ ਸਕੇ। ਤਾਂ ਉਸ ਸਮੇਂ ਹਨੂਮਾਨ ਜੀ ਆਪਣੀਆਂ ਦੈਵੀ ਸ਼ਕਤੀਆਂ ਦੀ ਵਰਤੋਂ ਕਰਦੇ ਹੋਏ ਵੈਦ ਜੀ ਨੂੰ ਲੈਣ ਜਾ ਰਹੇ ਨੇ, ਤਾਂ ਜੋ ਲਕਸ਼ਮਣ ਜੀ ਦਾ ਜਿਹੜਾ ਇਲਾਜ ਆ ਉਹ ਕੀਤਾ ਜਾ ਸਕੇ। ਸੋ ਇਹ ਅੱਜ ਚਨਾਰਥਲ ਕਲਾਂ ਪਿੰਡ ਦਾ 168ਵਾਂ, 168 ਮਤਲਬ 168 ਸਾਲਾ ਸਮਾਗਮ ਹੈ ਜਿਹੜਾ ਦੁਸਹਿਰੇ ਦਾ ਮਨਾਇਆ ਜਾ ਰਿਹਾ ਹੈ, ਜਿਹਦਾ ਕੱਲ੍ਹ ਅੰਤ ਹੋਣਾ, ਕੱਲ੍ਹ ਦੁਸਹਿਰਾ ਮਨਾਇਆ ਜਾਣਾ ਹੈ। ਸੋ ਇਹ ਉਹ ਝਾਕੀ ਆ। ਇਸ ਤੋਂ ਬਾਅਦ ਹਨੂਮਾਨ ਜੀ ਪਹਾੜ ਚੱਕ ਕੇ ਲਿਆਉਣਗੇ, ਉਹਦੀ ਝਾਕੀ ਤੁਹਾਡੇ ਸਾਹਮਣੇ ਪੇਸ਼ ਕਰੀ ਜਾਊਗੀ। ਤੇ ਉਸ ਤੋਂ ਬਾਅਦ ਜਿਹੜੀ ਰਾਮਲੀਲਾ ਦਾ ਅਖੀਰਲਾ ਅਧਿਆਇ ਜਾਂ ਪਾਠ ਹੈ, ਜਿਹਦੇ 'ਚ ਰਾਵਣ ਦਾ ਦਹਨ ਹੁੰਦਾ ਹੈ, ਹੰਕਾਰੀ ਰਾਵਣ ਨੂੰ ਮਾਰਿਆ ਜਾਂਦਾ ਭਗਵਾਨ ਰਾਮ ਜੀ ਵੱਲੋਂ, ਉਹ ਵੀ ਤੁਹਾਡੇ ਸਾਹਮਣੇ ਪੇਸ਼ ਕੀਤਾ ਜਾਊਗਾ। ਸੋ ਆਪਾਂ ਸਾਰੇ ਰਲ ਮਿਲ ਕੇ ਨੇਕੀ ਦੀ ਬੁਰਾਈ ਉੱਤੇ ਜਿੱਤ ਦੇ ਇਸ ਤਿਉਹਾਰ ਨੂੰ, ਪਰਬ ਨੂੰ ਦੇਖੀਏ, ਸਮਝੀਏ, ਜਾਣੀਏ ਤੇ ਕੋਸ਼ਿਸ਼ ਕਰੀਏ ਆਪਣੇ ਅੰਦਰੋਂ ਬੁਰਾਈਆਂ ਨੂੰ ਖਤਮ ਕਰਨ ਦੀ, ਆਪਣੇ ਅੰਦਰ ਲੁਕੇ ਹੋਏ ਉਸ ਰਾਵਣ ਨੂੰ ਖਤਮ ਕਰਨ ਦੀ, ਜਿਹੜਾ ਸਾਡੇ ਸਮਾਜ ਲਈ ਹਾਨੀਕਾਰਕ ਆ, ਸਾਡੇ ਪਰਿਵਾਰ ਲਈ ਹਾਨੀਕਾਰਕ ਆ। ਸੋ ਰਲ ਮਿਲ ਕੇ ਸਦਭਾਵਨਾ ਨਾਲ ਇਸ ਤਿਉਹਾਰ ਨੂੰ ਮਨਾਈਏ। ਸਭ ਨਾਲ ਇੰਨੀਆਂ ਬੇਨਤੀਆਂ ਕਰਦਾ ਹੋਇਆ ਤੁਹਾਡੇ ਤੋਂ ਇਜਾਜ਼ਤ ਲੈਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓ ਨਗਰ ਖੇੜੇ ਦੀ ਜੈ! ਓ ਨਗਰ ਖੇੜੇ ਦੀ
ਜੈ! ਜੈ ਸ਼੍ਰੀ ਰਾਮ।
ਉਹ ਭਾਈ, ਅੱਗੇ ਬੇਨਤੀ ਹੈ ਸਾਰਿਆਂ ਨੂੰ, ਗੇਟ ਦੀ ਸਾਈਡ, ਜਿਹੜੇ ਆਪਣੇ ਵਾਲੀਬਾਲ ਵਾਲੇ ਗਰਾਊਂਡ ਵਾਲੀ ਸਾਈਡ ਝਾਕੀ ਆ ਰਹੀ ਹੈ, ਉਹਨਾਂ ਨੂੰ ਰਸਤਾ ਦਿੱਤਾ ਜਾਵੇ। ਝਾਕੀ ਵਾਲੇ ਵੀਰਾਂ ਨੂੰ, ਝਾਕੀ ਲੈ ਕੇ ਆ ਰਹੇ ਨੇ।